AAPKI AWAZ। समाचार आप तक।
ਮਤਲਬ ਕਿ ਚੋਰੀ ਹੋਇਆ ਤੇ ਮੁੜ ਕੇ ਮੈਂ ਸੈੱਟ ਵੇਖਿਆ ਵਾ, ਸੈੱਟ ਵੀ ਗਾਇਬ ਆ। ਫਿਰ
ਗੁਰੂ ਘਰ ਨੂੰ ਵੀ ਨਹੀਂ ਬਖਸ਼ਿਆ ਚੋਰਾਂ ਨੇ। ਜੀ ਹਾਂ, ਸੂਬੇ ਵਿੱਚ ਚੋਰੀ ਅਤੇ ਲੁੱਟ-ਖੋਹ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹਾ ਹੀ ਮਾਮਲਾ ਬੀਤੀ ਰਾਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਅੰਦਰ ਪੈਂਦੇ ਪਿੰਡ ਪੱਡਾ ਵਿੱਚ ਵਾਪਰਿਆ, ਜਿੱਥੇ ਅਣਪਛਾਤੇ ਚੋਰਾਂ ਵੱਲੋਂ ਸੰਤ ਬਾਬਾ ਹਜ਼ਾਰਾ ਸਿੰਘ ਘੁੰਮਣਾ ਵਾਲਿਆਂ ਨੇ ਗੁਰਦੁਆਰਾ ਸਾਹਿਬ ਨੂੰ ਆਪਣੀ ਲੁੱਟ ਦਾ ਨਿਸ਼ਾਨਾ ਬਣਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਬਲਵੰਤ ਸਿੰਘ ਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਸਵਿੰਦਰ ਸਿੰਘ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਨਿਤਨੇਮ ਕਰਨ ਲਈ ਗੁਰਦੁਆਰਾ ਸਾਹਿਬ ਪੁੱਜੇ ਤਾਂ ਗੁਰਦੁਆਰਾ ਸਾਹਿਬ ਦੇ ਮੇਨ ਦਰਵਾਜ਼ੇ ਦਾ ਲੋਕ ਟੁੱਟਾ ਪਿਆ ਸੀ, ਜਿਸ ਤੋਂ ਬਾਅਦ ਅੰਦਰ ਜਾ ਕੇ ਦੇਖਿਆ ਤਾਂ ਗੋਲਕ ਟੁੱਟੀ ਪਈ ਸੀ।
ਅੱਜ ਅਸੀਂ ਥਾਣੇ ਹਾਜ਼ਰ ਸੀ ਤੇ ਸਰਪੰਚ ਪਿੰਡ ਦਾ ਪੱਡਾ ਤਸਵੀਰ ਸਿੰਘ ਨੇ ਫੋਨ ਕੀਤਾ ਵੀ ਆਪਣੇ ਗੁਰਦੁਆਰਾ ਸਾਹਿਬ ਨਹਿਰ ਵਾਲਾ ਜਾਂ ਬਾਬਾ ਹਜ਼ਾਰਾ ਸਿੰਘ ਘੁੰਮਣ ਵਾਲੇ ਦੇ ਨਾਂ ਤੇ ਗੁਰਦੁਆਰਾ ਸਾਹਿਬ ਆ, ਉੱਥੇ ਰਾਤ ਚੋਰੀ ਹੋ ਗਈ ਆ ਤੇ ਇਹਨਾਂ ਦਿਨੇ ਆਣ ਕੇ ਵੇਖਿਆ ਹੈ। ਹੁਣ ਇਤਲਾਹ ਤੇ ਇੱਥੇ ਆਏ ਆ ਤੇ ਪਤਾ ਕਰਕੇ ਵੇਖਿਆ ਇੱਥੇ ਤੇ ਇੱਥੇ ਇੱਕ ਇਨਵਰਟਰ ਸਮੇਤ ਇਨਵਰਟਰ ਆ, ਬੈਟਰਾ ਅਤੇ ਮਤਲਬ ਹੋਰ ਸਮਾਨ ਕਾਫੀ ਗੋਲਕ ਤੋੜੀ ਗਈ ਆ, ਐਲ ਸੀ ਡੀ ਲੈ ਗਈ ਆ। ਤੇ ਹੁਣ ਇਹਦੀ ਅਗਲੀ ਤਫਤੀਸ਼ ਕਰਾਂਗੇ, ਪਤਾ ਲੱਗ- ਅਣਪਛਾਤੇ ਆਦਮੀ ਆ ਤੇ ਤਫਤੀਸ਼ ਕਰਨ ਤੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਤੇ ਸਰ, ਜਿਹੜੀਆਂ ਨਿਤ ਦਿਨ ਰੋਜ਼ ਚੋਰੀ ਦੀਆਂ ਘਟਨਾਵਾਂ ਵਾਪਰੀਆਂ ਨੇ ਸਰ, ਕਿਤੇ ਨਾ ਕਿਤੇ ਪੁਲਿਸ ਮੁਸਤੈਦ ਕਿਉਂ, ਕੀ ਕਾਰਨ ਲੱਗਦਾ?
ਇਹ ਤੇ ਪੁਲਿਸ ਤੇ ਕੁਝ ਤੇ ਕਾਰਨ ਇਹ ਕਰਕੇ ਆ ਕਿ ਗੁਰਦੁਆਰਾ ਸਾਹਿਬ ਵਿੱਚ ਰਾਖੀ ਕਰਨੀ ਜੇ ਅਸੀਂ ਅਸੀਂ ਤੇ ਬਾਰ-ਬਾਰ ਇਹ ਹਦਾਇਤਾਂ ਕਰੀਦੀਆਂ ਨੇ ਕਿ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਆਪਣਾ ਕੋਈ ਨਾ ਕੋਈ ਆਦਮੀ ਰੱਖਿਆ ਕਰੋ, ਕਿਉਂਕਿ ਇਹਦੇ ਨਾਲ ਕਈ ਘਟਨਾ ਬੇਅਦਬੀ ਦੀਆਂ ਵਾਪਰੀਆਂ, ਕੋਈ ਹੋਰ ਵੀ ਵਾਪਰ ਸਕਦੀਆਂ ਨੇ। ਇਹ ਕਰਕੇ ਆ ਵੀ ਹੁਣ ਇੱਕ ਸਾਡੀ ਫੋਰਸ ਜਿਹੜੀ ਆ ਡਿਊਟੀ ਦੇ ਕੰਮ ਚ ਕਾਫੀ ਆ, ਮਤਲਬ ਫੋਰਸ ਘੱਟ ਹੋਣ ਕਰਕੇ ਤੇ ਸਾਰੀ ਰਾਤ ਚ ਗਸ਼ਤ ਨਹੀਂ ਹੋ ਸਕਦੀ।
ਸਰ, ਕੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ ਹੁਣ?
ਕਾਰ ਵਿੱਚ ਹੁਣ ਜੋ ਬਿਆਨ ਲਿਖਾਉਣਗੇ ਤੇ ਬਿਆਨਾਂ ਦੇ ਆਧਾਰ ਤੇ ਅਗਲੇ ਛਾਣਬੀਣ ਕੇ ਕਰਕੇ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਮੇਰਾ ਨਾਮ ਬਲਵੰਤ ਸਿੰਘ ਹੈ ਜੀ। ਮੈਂ ਕੋਈ ਸਵਾ ਕੁ ਚਾਰ ਵਜੇ ਨਾਲ ਗੁਰਦੁਆਰੇ ਹਾਜ਼ਰ ਹੋਇਆ ਤੇ ਜੋ ਆਣ ਕੇ ਵੇਖਿਆ ਵਾ ਤੇ ਅੰਦਰ ਗੋਲਕ ਟੁੱਟੀ ਹੋਈ ਆ, ਉਹਦੇ ਵਿੱਚ ਕੋਈ ਚਾਰ ਪੰਜ ਹਜ਼ਾਰ ਰੁਪਇਆ ਮਤਲਬ ਕਿ ਚੋਰੀ ਹੋਇਆ। ਤੇ ਮੁੜ ਕੇ ਮੈਂ ਸੈੱਟ ਵੇਖਿਆ ਵਾ, ਸੈੱਟ ਵੀ ਗਾਇਬ ਆ। ਫਿਰ ਇਹ ਇੱਕ ਫਿਰ ਉਹ ਦੋ ਮੈਗ ਜਿਹੜੇ ਉਹ ਚੋਰੀ ਹੋਏ ਆ। ਤੇ ਮੈਂ ਜਦੋਂ ਉੱਤੇ ਚੜ੍ਹ ਕੇ ਵੇਖਿਆ, ਇਨਵੇਟਰ ਤੇ ਬੈਟਰ ਜਿਹੜਾ ਉਹ ਵੀ ਮਤਲਬ ਕਿ ਗਾਇਬ ਆ। ਤੇ ਇਨਵੇਟਰ ਜਿਹੜਾ ਵਾ, ਬੈਟਰਾ ਜਿਹੜਾ ਉਹ ਪੌੜੇ ਥਾਣੀ ਘੜੀਸ ਕੇ ਥੱਲੇ ਲਿਆਂਦਾ ਗਿਆ ਵਾ। ਤੇ ਜਦੋਂ ਮੈਂ ਨਾਲ ਦੇ ਕਮਰੇ ਦੇ ਵਿੱਚ ਜਾ ਕੇ ਵੇਖਿਆ, ਉਹਦੇ ਵਿੱਚ ਜੋ ਐਲ ਸੀ ਡੀ ਆ ਤੇ ਉਹਦਾ ਕੰਟਰੋਲਰ ਜਿਹੜਾ ਉਹ ਵੀ ਗਾਇਬ ਆ। ਤੇ ਪੁਲਿਸ ਮਰਬਾ ਕੇ ਮੌਕੇ ਤੇ ਹਾਜ਼ਰ ਹੋਈ ਹੈ, ਹੁਣ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ।
ਇਸ ਤੋਂ ਪਹਿਲਾਂ ਵੀ ਚੋਰੀ ਉਹਦੀ ਹਜੇ ਤੱਕ ਕੋਈ ਲੱਭੇ ਚੋਰਾਂ ਨੂੰ?
ਅਜੇ ਤੱਕ ਉਹਦਾ ਕੋਈ ਅਹ, ਉਸ ਵਕਤ ਨਹੀਂ ਪ- ਪਤਾ ਲੱਗਾ।
ਕਿੰਨੇ ਸਾਲਾਂ ਤੋਂ ਤੁਸੀਂ ਜਿਹੜੀ ਹੈੱਡ ਗ੍ਰੰਥੀ ਡਿਊਟੀ ਨਿਭਾ ਰਹੇ ਜੀ?
ਮੈਨੂੰ ਪੰਦਰਾਂ ਸਾਲ ਹੋ ਗਏ ਇੱਥੇ ਸੇਵਾ ਨਿਭਾਉਂਦਿਆਂ ਨੂੰ।
ਕੀ ਮੰਗ ਕਰਦੇ ਹੋ ਆਪਾਂ?
ਅਸੀਂ ਸਾਨੂੰ ਇਨਸਾਫ ਦਵਾਇਆ ਜਾਵੇ।
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਇਸ
ਬਾਤ ਰਾਤ ਕੋਈ ਚੋਰੀ ਹੋਈ ਹੈ ਇੱਥੇ। ਬਾਬਾ ਜੀ ਆਏ ਆ ਸਾਢੇ ਕੁ ਚਾਰ, ਸਵਾ ਚਾਰ ਦੇ ਵਜੇ ਦੇ। ਉਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਹ ਗੱਲ ਹੋਈ ਆ, ਤਾਲੇ ਟੁੱਟੇ ਆ, ਆਉਂਦਿਆਂ ਨੂੰ ਗੋਲਕ ਟੁੱਟੀ ਲੈ ਗਏ ਆ, ਇਨਵੇਟਰ ਲੈ ਗਏ ਆ, ਬੈਟਰਾ ਸਮੇਤ ਸੈੱਟ ਲੈ ਗਏ ਆ, ਡੀ ਵੀ ਆਰ ਲੈ ਗਏ, ਕੈਮਰੇ ਦਾ ਐਲ ਸੀ ਡੀ ਲੈ ਗਏ ਆ। ਤੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਇਹਨਾਂ ਦੇ ਬਣਦੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ ਹੈ। ਇਹ ਵੇਖੋ ਜੀ, ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਵਾ। ਸਰਕਾਰ ਨੂੰ ਨਸ਼ੇ ਤੇ ਠੱਲ ਪਾਉਣੀ ਚਾਹੀਦੀ ਹੈ। ਨਸ਼ੇ ਦੇ ਕਾਰਨ ਸਭ ਕੁਝ ਹੋਣ ਡਿਆ ਵਾ। ਅੱਗੇ ਤੇ ਘਰਾਂ ਦੇ ਉੱਤੇ, ਹੁਣ ਗੁਰੂ ਘਰਾਂ ਨੂੰ ਨਹੀਂ ਬਖਸ਼ਦੇ ਜੀ।
ਤੇ ਸਰ, ਕੋਈ ਬੇਅਦਬੀ ਦੀ ਘਟਨਾ ਤਾਂ ਨਹੀਂ ਵਾਪਰੀ ਕੋਈ?
ਨਹੀਂ, ਇਹੋ ਜਿਹੀ ਕੋਈ ਨਹੀਂ ਘਟਨਾ। ਬੇਅਦਬੀ ਦੀ ਘਟਨਾ ਦਾ ਬਚਾਅ ਵਾ, ਬਸ ਉਹ ਚੋਰਾਗਿਰੀ ਕੀਤੀ ਉਹਨਾਂ, ਜੋ ਵੀ ਸਮਾਨ ਹੀ ਖੜਿਆ ਚੋਰ ਨੇ। ਉਹ ਚੋਂ ਡੀਵੀਆਰ ਲੈ ਗਿਆ ਜੀ ਨਾਲ ਹੀ ਲਾ ਕੇ, ਹੈ ਤੇ ਸਭ ਕੁਝ ਉਹਦੇ ਵਿੱਚ ਰਿਕਾਰਡਿੰਗ, ਪਰ ਉਹ ਨਾਲ ਲੈ ਗਿਆ।